ਜਿਲ੍ਹਾ ਜਨਰਲ ਅਤੇ ਅੱਤੀ ਦੇ ਮਾਨਯੋਗ ਐਸਐਸਪੀ ਸਾਹ ਰਵਿੰਦਰ ਸਿੰਘ ਵਰਕੀ ਜੀ ਦੀ ਗਾਈਡਲਾਈਨ ਤੇ ਸਬਡਿਵੀਜ਼ਨ ਨਕੌਦਰ ਦੇ ਥਾਣਾ ਸਦਰ ਦੇ ਮੁਕੱਫਰ ਇਨਸਪੈਕਟਰ ਸਬੰਸਪੈਟਰ ਦਲਬਖ ਸਿੰਘ ਥਾਣਾ ਸਿਟੀ ਨਕੌਦਰ ਦੇ ਮੁਕੱਫਰ ਸਬੰਸਪੈਟਰ ਸੁਮਿੰਦਰ ਸਿੰਘ ਸੰਧੂ ਅਤੇ ਥਾਣਾ ਨੂਰਪੈਲ ਦੇ ਇਨਸਪੈਕਟਰ ਸਦਾ ਪਲਵਿੰਦਰ ਸਿੰਘ ਦੀਆਂ ਸਮੂਹ ਟੀਮਾਂ ਟੋਟਲ ਫੋਰਸ ਹਤੇ ਪੁਲਿਸ ਲੈਨ ਚੋ ਐਰਪੀ ਟੀਮਾਂ ਤੇ ਹੋਰ ਫੋਰਸਾਂ ਲੈ ਕੇ ਅੱਜ ਸਬੂਰਜਿੰਦ ਦਾ ਹਰੇਕ ਪਿੰਡ ਪਿੰਡ ਗਲੀ ਗਲੀ ਜਿਹੜਾ ਆਉਣ ਵਾਲੀਆਂ ਬਲਕ ਸਮਤੀ ਤੇ ਜ਼ਿਲ੍ਹਾ ਅਫਸਰ ਚ ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਫਲੈਗ ਮਾਰਚ ਕੀਤਾ ਗਿਆ ਨਾਲ ਨਾਲ ਹੀ ਜਿਹੜੇ ਮਾੜੇ ਅਨਸਰ ਹੈ ਕਿਰੋਣਾ ਲੋਕ ਉਹਨਾਂ ਦੇ ਸੱਚ ਭੇਣ ਵੀ ਕੀਤਾ ਗਿਆ ਇਹ ਫਲੈਗ ਮਾਰਚ ਜਿਹੜਾ ਹੈ ਵੋਟਰਾਂ ਚ ਉਤਸ਼ਾਹ ਤੇ ਉਹਨਾਂ ਤੇ ਦ੍ਰਿੜਤਾ ਕਾਨੂੰਨ ਦੇ ਵਾਸਤੇ ਬਣਾਈ ਰੱਖਣ ਦੇ ਮੱਦੇ ਨਜ਼ਰ ਕੀਤਾ ਗਿਆ ਅਸੀਂ ਪਬਲਿਕ ਨੂੰ ਇਹ ਪੂਰਾ ਵਿਸ਼ਵਾਸ ਦਿਵਾਉਣਾ ਹੈ ਤੇ ਇਹ ਜਿਹੜਾ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਨਿਰੰਤਰ ਬਰਕਰਾਰ ਰੱਖੀ ਜਾਵੇ ਕਿ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਇੰਨਾ ਚੋਣਾ ਤੇ ਜਾਂ ਆਦਰਵਾਇਸ ਕਿਸੇ ਕਾਨੂੰਨ ਭੰਗ ਕਰਨ ਦੀ ਆਗਿਆ ਨਹੀਂ ਹੈ ਔਰ ਜਿਹੜਾ ਕੋਈ ਇਸ ਤਰ੍ਹਾਂ ਦੀ ਵਾਰਦਾਤ ਕਰੂਗਾ ਉਹਦੇ ਖਿਲਾਫ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਊਗੀ ਔਰ ਇਹ ਜਿਹੜਾ ਫਲੈਗ ਮਾਰਚ ਹੈ ਨਾਕਾਬੰਦੀ ਹੈ ਜਾਂ ਸੱਚ ਬਿਆਣਾ ਇਹ ਹੋਂ ਨਾਲ ਦੇਣਾ ਚ ਵੀ ਮੰਨ ਜੋਡੇ ਸੀ ਸਭ ਦੀਆਂ ਗਾਈਡਲਾਈਨ ਤੇ ਔਰ ਜ ਮਨ ਜੋ ਕ੍ਰਿਸ਼ਨ ਜਿਹੜੇ ਹੈਗੇ ਨੇ ਚੌਂਕ ਕਮਿਸ਼ਨ ਔਰ ਜ਼ਿਲ੍ਹਾ ਮੈਜਿਸਟਰੇਟ ਜਰੰਧਰ ਦਿੱਤੀ ਹੱਥੀ ਦੇ ਵੱਲੋਂ ਜਾਣਕਾਰੀ ਜਾਰੀ ਹੋਣ ਵਾਲੀਆਂ ਲਗਾਤਾਰ ਗਾਈਡਲਾਈਨ ਤੇ ਦੀ ਪਾਲਣਾ ਕਰਦੇ ਹੋਇਆ ਕੀਤਾ ਜਾਊਗਾ ਔਰ ਇਨਾਂ ਇਸ 플ੈਗਮਾਰਕਰ ਦੇ ਵਿੱਚ ਅਸੀਂ ਪਬਲਿਕ ਨੂੰ ਵੀ ਲਗਾਤਾਰ ਵਿਸ਼ਵਾਸ ਮਨਾਉਣ ਲਈ ਤਰਦਾ ਕਿ ਕੋਈ ਵੀ ਜਿਹੜਾ ਅਨਸਕਮਿਤ ਟ੍ਰਾਂ ਨਹੀਂ ਵਾਪਰੂਗਾ ਥੈਂਕ ਯੂ